ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਪੱਡਾ ਗਲਫ ਇਮੀਗ੍ਰੇਸ਼ਨ ਆਫਿਸ, ਜੋ ਕਿ ਮੇਨ ਮਿਆਣੀ ਅੱਡਾ ਢਿੱਲਵਾਂ ਵਿੱਚ ਪੈਂਦਾ ਹੈ, ਇਹਦੇ ਵਿੱਚ ਸਾਡਾ ਕੰਮ ਬਾਹਰ ਭੇਜਣ ਦਾ ਹੈ। ਜਿੱਦਾਂ ਕਿ ਯੂਰਪ ਤੇ ਅਰਬ ਅਸੀਂ ਬੰਦੇ ਸੋਲਾਂ ਸਾਲ ਤੋਂ ਭੇਜ ਰਹੇ ਹਾਂ, ਜਿਹਦੇ ਵਿੱਚ ਕਿ ਅਸੀਂ ਅਣਗਿਣਤ ਬੰਦੇ ਹੀ ਬਾਹਰ ਭੇਜ ਸਕੇ ਹਾਂ। ਤੇ ਮੇਰੇ ਹਸਬੰਡ ਸਰੂਪ ਸਿੰਘ ਰਿੰਕੂ ਪੱਡਾ ਜੋ ਕਿ ਕੰਮ ਕਰਦੇ ਆ, ਤੇ ਉਹਨਾਂ ਦੀ ਮੈਂ ਵਾਈਫ ਪ੍ਰੀਤ ਪੱਡਾ, ਤੇ ਨਾਲ ਸਾਡਾ ਸਟਾਫ ਆ, ਜਿਨ੍ਹਾਂ ਦੀ ਬਦੌਲਤ ਕਿ ਅੱਜ ਅਸੀਂ ਸਾਡੇ ਤੇ ਖੁਸ਼ੀ ਦਾ ਦਿਨ ਆਇਆ ਹੈ, ਅਸੀਂ ਲੈਂਟਰ ਪਾਇਆ ਹੈ। ਤੇ ਬਹੁਤ ਬਹੁਤ ਸਾਰਿਆਂ ਦੇ ਆਉਣ ਤੇ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਇਲਾਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਜੋ ਕਿ ਅ, ਨੌਜਵਾਨ ਮੁੰਡੇ ਕੁੜੀਆਂ ਬਾਹਰ ਜਾਣਾ ਚਾਹੁੰਦੇ ਜਾਂ ਕਈ ਵਾਰੀ ਰਿਫਿਊਜ਼ਲ ਲੱਗ ਜਾਂਦੀ ਜਾਂ ਕਈ ਵਾਰ ਕਿਸੇ ਕਾਰਨ ਨਹੀਂ ਉਹਨਾਂ ਦਾ ਵੀਜ਼ਾ ਲੱਗ ਪਾਉਂਦਾ, ਤੇ ਤੁਸੀਂ ਕਿਵੇਂ ਹੈਲਪ ਕਰਦੇ ਹੋ ਉਹਨਾਂ ਦੀ?
ਹਾਂਜੀ, ਕੋਈ ਗੱਲ ਨਹੀਂ, ਸਾਡੇ ਕੋਲ ਆਓ, ਸਾਡਾ ਆਫਿਸ ਇੱਥੇ, ਅਸੀਂ ਉਹਨਾਂ ਨੂੰ ਗਾਈਡ ਕਰਾਂਗੇ। ਜੋ ਵੀ ਇਹਨਾਂ ਦੀਆਂ ਜਾਂ ਰਿਫਿਊਜ਼ਲ ਆ ਜਾਂ ਕਿੱਦਾਂ ਵੀ ਕੋਈ ਕੋਈ ਕਿਸੇ ਤਰ੍ਹਾਂ ਦੀ ਵੀ ਪਰੇਸ਼ਾਨੀ ਆ, ਆਓ, ਅਸੀਂ ਇੱਥੇ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕਰਾਂਗੇ।
ਅੱਜ ਜਿਵੇਂ ਕਿ ਲੈਂਟਰ ਪਾਇਆ ਗਿਆ ਹੈ, ਬਹੁਤ ਖੁਸ਼ੀ ਦਾ ਦਿਨ ਹੈ, ਕਿੰਨੀ ਕੁ ਖੁਸ਼ੀ ਜਾਂ ਕੀ ਕਹਿਣਾ ਚਾਹੋਗੇ ਜਿੰਨੇ ਮਹਿਮਾਨ ਅੱਜ ਦੇ ਤੁਹਾਡੇ ਵਿੱਚ ਮੌਜੂਦ ਨੇ?
ਹਾਂਜੀ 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 ਸਾਨੂੰ ਬਹੁਤ ਖੁਸ਼ੀ ਆ ਇਸ ਕੰਮ ਦੇ ਵਿੱਚ। ਚਲੋ ਅਸੀਂ ਸਾਡਾ ਆਫਿਸ ਸੀਗਾ ਛੋਟੇ ਜਿਹੇ ਆਫਿਸ ਤੋਂ ਬਹੁਤ ਵੱਡਾ ਅਸੀਂ ਆਫਿਸ ਬਣਾ ਰਹੇ ਹਾਂ। ਹੁਣ ਗਾਂਹ ਸਟਾਫ ਕੰਮ ਵਧਾਵਾਂਗੇ। ਤੁਸੀਂ ਸਭ ਦੇਖ ਹੀ ਲਿਆ ਹੈ ਵੀਡੀਓ ਦੇ ਵਿੱਚ, ਕਾਫੀ ਕੰਮ ਆ, ਕਾਫੀ ਲੋਕ ਆਏ। ਸਾਰਿਆਂ ਦੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਾਹਿਬ ਤਾਂ ਕੇ ਸਤਸੰਗ ਪਾਤਸ਼ਾਹ ਜੀ ਦੀ ਜੋਤ, ਧੰਨ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰਾਂ ਦਾ ਧਿਆਨ ਕਰਕੇ ਖਾਲਸਾ ਜੀ ਬੋਲਣਾ ਜੀ। ਵਾਹਿਗੁਰੂ। ਪੰਜਾਂ ਪਿਆਰਿਆਂ ਦੇ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਦੇ ਕੱਲੀਆਂ ਕੱਲੀਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਜਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚੋਪੜੀਆਂ ਪਹਿਰੇਦਾਰਾਂ ਆਰਿਆਂ ਨਾਲ ਕਟਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਕੁਰਬਾਨੀਆਂ ਭਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਜਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਰੱਖਦਾ ਸਰਬੱਤ ਖਾਲਸਾ ਜੀ ਦੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾ ਰੱਛਾ ਰਿਆਇਤ ਦੇ ਕੇ ਦੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਦੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵੇਖ ਦਾਨ, ਵਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸਥਾਨ, ਚੌਕੜੀਆਂ ਝੰਡੇ ਬੁੰਗੇ, ਜੁਗ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ। ਆਪਣੇ ਭਾਣੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਜੀ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਪ੍ਰਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਓਟਿਆਂ ਦੀ ਓਟ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ। ਆਪ ਜੀਆਂ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਏਕ ਹਰਿ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ, ਫਿਰ ਕਰ ਬੈਸੋ ਹਰਿ ਬਿਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ, ਅਸੀਂ ਆਪਣੇ ਵੀਰ ਨੂੰ ਪਿਆਰ ਨਾਲ ਰਿੰਕੂ ਪੱਡਾ ਜੀ ਕਹਿੰਦੇ ਆ, ਉਹਨੇ ਨਵੇਂ ਘਰ ਦੀ ਅੱਜ ਸ਼ੁਰੂਆਤ ਕੀਤੀ ਆ, ਨਵੇਂ ਘਰ ਦੇ ਲੈਂਟਰ ਪੈਣ ਡਿਆ ਵਾ। ਮੈਂ ਸਾਰੇ ਵੀਰਾਂ ਵੱਲੋਂ ਵੀਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਨਾ ਵਾਂ, ਮੇਰਾ ਵੀਰ ਪੱਡਾ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰੇ। ਤੇ ਹੋਰ ਵੀ ਵੀਰਾਂ ਨੇ ਆਉਣਾ ਸੀ, ਜਿਨ੍ਹਾਂ ਵਿੱਚ ਭਾਈ ਮੇਰਾ ਬਹੁਤ ਹੀ ਸਤਿਕਾਰਯੋਗ ਵੀਰ ਨਛੱਤਰ ਬਾਈ ਜੀ ਤੇ ਬਾਬਾ ਹਰਚੰਦ ਸਿੰਘ ਤੇ ਬਾਬਾ ਪੰਜਾਬ ਸਿੰਘ, ਉਹਨਾਂ ਦੀ ਤਰਫੋਂ ਵੀ ਮੈਂ ਮੈਂ ਵੀਰ ਨੂੰ ਵਧਾਈ ਦਿੰਦਾ ਵਾਂ। ਮੇਰੇ ਨਾਲ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਸਰਕਲ ਪ੍ਰਧਾਨ ਮੰਗਲਜੀਤ ਸਿੰਘ ਧੂਦ, ਡਾਕਟਰ ਸੁੰਦਰ ਸਿੰਘ ਮੱਲੀਆਂ, ਮਾਸਟਰ ਆਪਣੇ ਮਾਸਟਰ ਜੀ ਤੇ ਆਪਣੇ ਮੋਨੂ ਵੀਰ, ਤੇ ਉਹਨਾਂ ਸਾਰਾ ਸਾਰਿਆਂ ਵੀਰਾਂ ਵੱਲੋਂ ਵੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਫੋਟੋ ਖਿੱਚੋ ਤੁਸੀਂ ਪਹਿਲੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਠੀਕ ਹੈ ਜੀ।
ਇਧਰ ਭਾਜੀ ਆ, ਭਾਜੀ ਆਵੇ, ਭਾਜੀ ਮਰਜ਼ੀ ਮਰਜ਼ੀ ਤੁਸੀਂ ਜਾਓ, ਤੇ ਇਧਰ ਭਾਈ ਨੂੰ ਕਰੋ। ਬੋਲੇ ਸੋ ਨਿਹਾਲ। ਸ੍ਰੀ ਅਕਾਲ।